आप देख रहे हो Daily Public Live।
ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਜੀਆਰਪੀ ਪੁਲਿਸ ਵੱਲੋਂ ਰੇਲਵੇ ਕੈਂਟ ਸਟੇਸ਼ਨ ਪਠਾਨਕੋਟ ਤੋਂ ਇੱਕ ਵਿਅਕਤੀ ਨੂੰ 560 ਗ੍ਰਾਮ ਹਫੀਮ ਸਮੇਤ ਕਾਬੂ ਕੀਤਾ ਗਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਜੀਆਰਪੀ ਪਠਾਨਕੋਟ ਦੇ ਐਸਐਚਓ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਜੀਆਰਪੀ ਦੀ ਪੁਲਿਸ ਪਾਰਟੀ ਐਸਆਈ ਭੁਪਿੰਦਰ ਸਿੰਘ ਦੀ ਅਗਵਾਈ ਵਿੱਚ ਚੈਕਿੰਗ ਅਭਿਆਨ ਚਲਾ ਰਹੀ ਸੀ, ਜਿਸ ਤੇ ਇੱਕ ਵਿਅਕਤੀ ਕੱਚੇ ਰਸਤੇ ਤੋਂ ਆਉਂਦਾ ਹੋਇਆ ਪੁਲਿਸ ਨੂੰ ਦੇਖ ਕੇ ਵਾਪਸ ਮੁੜਿਆ ਅਤੇ ਉਸਨੇ ਆਪਣੇ ਨਾਲ ਬੰਨ੍ਹੀ ਹੋਈ ਇੱਕ ਗੁੱਥੀ ਥੱਲੇ ਸੁੱਟ ਦਿੱਤੀ। ਜਦੋਂ ਪੁਲਿਸ ਵੱਲੋਂ ਗੁੱਥੀ ਚੈੱਕ ਕੀਤੀ ਗਈ ਤਾਂ ਉਸ ਵਿੱਚੋਂ 560 ਗ੍ਰਾਮ ਅਫੀਮ ਬਰਾਮਦ ਕੀਤੀ ਗਈ ਅਤੇ ਦੋਸ਼ੀ ਨੂੰ ਕਾਬੂ ਕਰ ਲਿਆ। ਉਨ੍ਹਾਂ ਦੱਸਿਆ ਕਿ ਦੋਸ਼ੀ ਦੀ ਪਹਿਚਾਣ ਈਸ਼ਵਰ ਬੈਰਾਗੀ ਪੁੱਤਰ ਭਗਵਾਨ ਦਾਸ, ਪਿੰਡ ਜੈਤਾ ਖੇੜੀ, ਜ਼ਿਲ੍ਹਾ ਝਾਲਾਵਾੜ, ਰਾਜਸਥਾਨ ਦੇ ਰੂਪ ਵਿੱਚ ਹੋਈ ਹੈ। ਉਨ੍ਹਾਂ ਦੱਸਿਆ ਕਿ ਪਹਿਲੇ ਵੀ ਇਸ ਦੋਸ਼ੀ ਉੱਪਰ ਚੋਰੀ ਦਾ ਮਾਮਲਾ ਦਰਜ ਹੋਇਆ। ਉਨ੍ਹਾਂ ਦੱਸਿਆ ਕਿ ਇਸ ਨੂੰ ਪੁਲਿਸ ਵੱਲੋਂ ਕੋਰਟ ਵਿੱਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਹਾਸਿਲ ਕੀਤਾ ਤੇ ਇਸ ਤੋਂ ਪੁੱਛਗਿੱਛ ਕਰਕੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਕੱਲ ਘੱਲੂਘਾਰਾ ਦਿਵਸ ਦੇ ਸੰਬੰਧ ਵਿੱਚ ਔਰ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਸਾਡੀ ਪੁਲਿਸ ਪਾਰਟੀ ਰੇਲਵੇ ਸਟੇਸ਼ਨ ਪਠਾਨਕੋਟ ਕੈਂਟ ਵਿਖੇ ਚੈਕਿੰਗ ਕਰ ਰਹੀ ਸੀ ਤੇ ਪੁਲਿਸ ਪਾਰਟੀ ਦੇ ਇੰਚਾਰਜ ਏਐਸਆਈ ਭੁਪਿੰਦਰ ਸਿੰਘ ਨੂੰ ਕੱਲ ਲਗਾਇਆ ਗਿਆ ਸੀਗਾ ਤੇ ਸਾਰੇ ਰੇਲਵੇ ਸਟੇਸ਼ਨਾਂ ਔਰ ਚੈਕਿੰਗ ਹੁੰਦੀ ਹੈ, ਡਿਊਟੀ ਲੱਗੀ ਸੀ। ਕੱਲ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਜਦੋਂ ਮੌਜੂਦ ਸੀ ਸ਼ਾਮ ਦੇ 4 ਕੁ ਵਜੇ ਦੇ ਕਰੀਬ, ਤਾਂ ਉਦੋਂ ਇਹਨਾਂ ਨੂੰ ਪੱਛਮੀ ਸਿਰੇ ਤੇ ਖੜੇ ਇੱਕ ਕੱਚੇ ਰਸਤੇ ਤੋਂ ਇੱਕ ਲੜਕਾ ਜਾਂਦਾ ਹੋਇਆ ਦਿਖਾਈ ਦਿੱਤਾ। ਜਦੋਂ ਇਹਨੂੰ ਸ਼ੱਕ ਦੀ ਬਿਨਾ ਤੇ ਉਹਨੂੰ ਰੋਕਣ ਦੀ ਆਵਾਜ਼ ਮਾਰੀ ਤਾਂ ਉਸਨੇ ਕੀ ਕੀਤਾ, ਥੋੜਾ ਜਿਹਾ ਪੁਲਿਸ ਪਾਰਟੀ ਤੋਂ ਦੂਰ ਸੀਗਾ, ਉਹਨੇ ਆਪਣੇ ਲੱਕ ਦੇ ਨਾਲ ਇੱਕ ਛੋਟੀ ਜਿਹੀ ਗੁਥਲੀ ਬੰਨੀ ਹੋਈ ਸੀ ਔਰ ਉਹਦੀਆਂ ਤਣੀਆਂ ਇੱਕਦਮ ਖੋਲ ਕੇ ਝਾੜੀ 'ਚ ਵਗਾ ਕੇ ਮਾਰੀ ਉਹਨੂੰ। ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਪਿੱਛੇ ਨੂੰ ਦੌੜਨ ਲੱਗਾ ਤੇ ਪੁਲਿਸ ਪਾਰਟੀ ਦੀ ਮਦਦ ਨਾਲ ਉਹਨੂੰ ਕਾਬੂ ਕਰਕੇ ਜਦੋਂ ਗੁਥਲੀ ਦੇ ਵਿੱਚੋਂ ਉਹਨਾਂ ਦੇਖਿਆ ਤੇ ਉਹਦੇ ਵਿੱਚੋਂ ਉਹਦਾ ਗੁਥਲੀ ਦਾ ਮੂੰਹ ਖੁੱਲ ਗਿਆ ਤੇ ਉਹਦੇ ਵਿੱਚੋਂ ਇੱਕ ਛੋਟਾ ਜਿਹਾ ਲਿਫਾਫਾ ਦਿਖਿਆ ਜਿਹਦੇ ਵਿੱਚ ਅਫੀਮ ਮੌਜੂਦ ਸੀਗੀ। ਜਦੋਂ ਇਹਨਾਂ ਆਪਣਾ ਕੰਪਿਊਟਰ ਕੰਡੇ ਨਾਲ ਉਹਦਾ weight check ਕੀਤਾ ਤੇ 560 ਗ੍ਰਾਮ ਜਿਹੜੀ ਆ ਅਫੀਮ ਬਰਾਮਦ ਹੋਈ।
ਇਹ ਕਿੱਥੋਂ ਵਾਸੀ?
ਹਾਂਜੀ।
ਕਿੱਥੋਂ ਦਾ ਰਹਿਣ ਵਾਲਾ ਹੈ ਜੀ?
ਇਹ ਹੈਗਾ ਜੀ
ਨਾਮ ਕੀ ਹੈ?
ਇਹਦਾ ਹੈਗਾ ਈਸ਼ਵਰ ਬੈਰਾਗੀ, ਪੁੱਤਰ ਭਗਵਾਨ ਦਾਸ, ਵਾਸੀ ਪਿੰਡ ਜੇਤਾ ਖੇੜੀ, ਥਾਣਾ ਜ਼ਿਲ੍ਹਾ ਝਾਲਾਵਾੜ, ਰਾਜਸਥਾਨ ਦਾ। ਉਮਰ 30 31 ਸਾਲ ਦੇ ਕਰੀਬ ਹੈਗੀ।
ਸਪਲਾਈ ਦੇ ਜਾ ਰਹੇ ਸੀ ਜਾਂ ਖਰੀਦ ਰਹੇ?
ਇਹ ਸਪਲਾਈ ਦੇ ਰਿਹਾ ਜਾ ਰਿਹਾ ਸੀਗਾ ਜੀ। ਇਹ ਅਜੇ ਇਹਨੇ ਕੋਰੀਅਰ ਕੰਮ ਕੀਤਾ ਔਰ ਐਕਚੁਅਲੀ ਇਹਨੇ ਜਾਣਾ ਸੀ ਅੰਮ੍ਰਿਤਸਰ। ਇਹਨੂੰ ਜੋ ਇਹਦੇ ਪਿੱਛੋਂ ਇੰਸਟਰਕਸ਼ਨਾਂ ਸੀ, ਜਿਹਨੇ ਇਹਨੂੰ ਦੇ ਕੇ ਭੇਜਿਆ ਸਮਾਨ ਵੀ ਤੂੰ ਅੰਮ੍ਰਿਤਸਰ ਜਾ ਕੇ ਰੇਲਵੇ ਸਟੇਸ਼ਨ ਤੇ ਖੜ ਜੀ, ਉੱਥੋਂ ਤੈਨੂੰ ਬੰਦਾ ਆ ਕੇ ਤੇਰੇ ਕੋਲੋਂ ਇਹ ਸਮਾਨ ਲੈ ਜਾਊਗਾ। ਬਟ ਇਹ ਲੁਧਿਆਣੇ ਤੋਂ ਇਹਨੇ ਗੱਡੀ ਚੇਂਜ ਕਰਨੀ ਸੀ ਅੰਮ੍ਰਿਤਸਰ ਵਾਸਤੇ ਤੇ ਉੱਥੇ ਪੁਲਿਸ ਪਾਰਟੀ ਚੈਕਿੰਗ ਕਰ ਰਹੀ ਸੀ ਤੇ ਉਹ ਉਤਰਿਆ ਨਹੀਂ ਉਹਦੇ ਵਿੱਚੋਂ, ਤੇ ਇਸੇ ਗੱਡੀ 'ਚ ਬੈਠਾ ਰਿਹਾ ਤੇ ਭੁਲੇਖੇ ਨਾਲ ਇਹ ਪਠਾਨਕੋਟ ਆ ਗਿਆ। ਇਹ ਜਿਹੜੀ ਸਵਰਾਜ ਐਕਸਪ੍ਰੈਸ ਸੁਪਰ।
ਸਰ, ਇਹ ਤੋਂ ਪਹਿਲਾਂ ਵੀ ਕੋਈ ਮਾਮਲਾ ਹੈ?
ਇਹਦੇ ਵਿੱਚ ਰਾਜਸਥਾਨ ਦੇ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਮਾਮਲਾ ਜੀ।
ਇਹ ਕਰ ਰਹੇ ਸੀ?
ਇਹ ਇਹਦੇ ਕਹਿਣ ਮੁਤਾਬਕ ਤੋਂ ਪਹਿਲੀ ਵਾਰ ਆਇਆ, ਬਟ ਅਸੀਂ ਹੁਣ ਇਹਦੇ ਲਿੰਕਾਂ ਬਾਰੇ ਪਤਾ ਕਰ ਰਹੇ ਹਾਂ। ਅੱਜ ਇਹਦੇ ਪੁਲਿਸ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਸੀ, ਉਹ ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ, ਤੇ ਉਹਦੇ ਵਿੱਚ ਅਸੀਂ ਤਫਤੀਸ਼ ਤਰੀਕੇ ਨਾਲ ਕਰਾਂਗੇ।